ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਹਾਜ਼ਰ ਹਾਂ ਜੀ ਬਹੁਤ ਸੋਹਣੇ ਸੂਟਸ ਲੈ ਕੇ, ਮੇਰੇ ਨਾਲ ਦੇ ਸੇਮ ਕਲਰ ਦਾ ਜਿਹੜਾ ਮੈਂ ਪਾਇਆ ਹੋਇਆ। ਆਲਮੋਸਟ ਇਹੋ ਜਿਹੇ ਰੰਗ ਦੇ ਸੂਟਸ ਹੋਣਗੇ, ਕੁਝ ਕੱਦੂ ਰੰਗੇ ਜਿਹੇ ਹੋਣਗੇ, ਪਿਸਤਾ ਕਲਰ ਦੇ। ਦੋਨੇ ਸ਼ੇਡਸ ਹੋਣਗੇ, ਸ਼ੇਡਸ ਰਹਿਣਗੇ ਗ੍ਰੀਨ ਜਾਂ ਫਿਰੋਜ਼ੀ ਹਰਾ ਜਿਹਾ। ਬਹੁਤ ਸੋਹਣੇ ਸੂਟਸ ਨੇ, ਬਹੁਤ ਹੀ ਪਿਆਰੇ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਸਕਰੀਨਸ਼ਾਟ ਲੈ ਲਿਓ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਨੰਬਰ ਹੈਗਾ ਸਾਡਾ 9417710429। ਨੰਬਰ ਨੋਟ ਕਰੋ ਜੀ, 9417710432 ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅਸੀਂ ਸਾਰੇ ਫੈਬਰਿਕ ਦੀ ਡਿਟੇਲ ਵੀ ਪ੍ਰੋਵਾਈਡ ਕਰਦੇ ਹੁੰਦੇ ਹਾਂ। ਉਹਦੀ ਮੈਕਸਿਮਮ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਫੈਬਰਿਕ ਬਾਰੇ ਵੀ ਦੱਸ ਦਈਏ, ਐਮਬ੍ਰੋਇਡਰੀ ਬਾਰੇ ਵੀ, ਘੇਰਾ, ਲੈਂਥ ਜਿੰਨੀ ਵੀ ਹੈਗੀ। ਕਈ ਵਾਰ ਭੈਣਾਂ ਨਾ ਵੀਡੀਓ ਨੂੰ ਪੂਰਾ ਨਹੀਂ ਦੇਖਦੀਆਂ, ਅੱਧ ਵਿਚਾਲੇ ਜੇ ਦੇਖ ਕੇ ਫਿਰ ਉਹ ਕਹਿਣਗੇ ਆਹ ਚੀਜ਼ ਐਂ ਸੀਗੀ। ਪਲੀਜ਼ ਓਨੇ ਨਾਲ ਸਾਡਾ ਵੀ ਦਿਮਾਗ ਓਨਾ ਨਹੀਂ ਧਿਆਨ 'ਚ ਰਹਿੰਦਾ ਹੈਗਾ, ਕਿਉਂਕਿ ਦੁਬਾਰਾ ਦੁਬਾਰਾ ਉਹ ਕਰਨਾ ਪੈਂਦਾ। ਅਸੀਂ ਇਹਦੇ ਵਿੱਚ ਮੈਜ਼ਰਿੰਗ ਟੇਪ ਦੇ ਲੈ ਕੇ ਤੁਹਾਨੂੰ ਨਾਲ ਪ੍ਰੋਪਰ ਸਾਈਜ਼ਸ ਵਗੈਰਾ ਦਿਖਾਉਣੇ ਆ, ਤਾਂ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਦੇਖ ਲਿਆ ਕਰੋ, ਕੰਪਲੀਟ ਦੇਖ ਲਿਆ ਕਰੋ, ਵਿੱਚੋਂ ਸਕਿਪ ਨਾ ਕਰਿਆ ਕਰੋ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਇੰਨੇ ਕੁ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ, ਤਾਂ ਸਾਨੂੰ ਵੀ ਐਂ ਲੱਗਦਾ ਕਿ ਅਸੀਂ ਮਿਹਨਤ ਹੋਰ ਕਰੀਏ ਤੇ ਲੋਕ ਜੁੜ ਰਹੇ ਨੇ ਸਾਡੇ ਨਾਲ, ਹਨਾ, ਹਿੰਮਤ ਵੱਧਦੀ ਹੈ। ਕਿੱਥੋਂ ਦੇਖ ਰਹੇ ਹੋ ਤੁਸੀਂ ਸਾਨੂੰ, ਉਹ ਕਮੈਂਟ ਬਾਕਸ 'ਚ ਜਾ ਕੇ ਸਾਨੂੰ ਜ਼ਰੂਰ ਦੱਸਿਆ ਕਰੋ। ਤੇ ਜਿਹੜੀਆਂ ਭੈਣਾਂ ਨੂੰ ਕੱਪੜੇ ਮਿਲ ਰਹੇ ਨੇ, ਉਹਨਾਂ ਦੇ ਫੈਬਰਿਕਸ ਨੇ, ਐਮਬ੍ਰੋਇਡਰੀ ਕੀਤੀ ਹੋਈ ਹੈ ਜਾਂ ਸਟਿਚਿੰਗ ਪੈਟਰਨਸ 'ਚ, ਸਟਾਈਲ 'ਚ ਸਟਿਚਿੰਗ ਕੀਤੀ ਹੈ, ਤਾਂ ਉਹਦਾ ਵੀ ਫੀਡਬੈਕ ਜ਼ਰੂਰ ਦੱਸਿਆ ਕਰੋ ਪਲੀਜ਼ ਕਮੈਂਟ ਬਾਕਸ 'ਚ ਆ ਕੇ, ਕਿਉਂਕਿ ਇਹ ਦੂਸਰਿਆਂ ਲਈ ਸੌਖਾ ਹੋ ਜਾਂਦਾ ਹੈ। ਇੱਕ ਭੈਣ ਨੇ ਨਾ ਸੈਟਰਡੇ ਨੂੰ ਪੇਮੈਂਟ ਕਰਵਾਈ ਸੀਗੀ ਜੀ, ਸ਼ਨੀਵਾਰ ਨੂੰ, ਕਾਟਨ ਦੇ ਸੂਟ ਦੀ ਸੀਗੀ, ਮਸਟਰਡ ਪੀਲਾ ਚੈੱਕ ਵਾਲਾ ਸੂਟ ਸੀਗਾ ਜੀ। ਉਹਨਾਂ ਨੇ ਉਸ ਦੀ ਪੇਮੈਂਟ ਕਰਵਾਈ ਸੀਗੀ, ਪੇਟੀਐਮ ਕਰਤਾ ਸੀਗਾ। ਮੈਨੂੰ ਪੇਮੈਂਟ ਦਾ ਧਿਆਨ 'ਚ ਹੈ, ਪਰ ਉਹਨਾਂ ਦਾ ਨਾਮ ਤੇ ਨੰਬਰ ਸਕਿਪ ਹੋ ਗਿਆ, ਡਿਟੇਲਸ। ਉਹਨਾਂ ਨੇ ਮੈਨੂੰ ਐਡਰੈਸ ਵਗੈਰਾ ਸੈਂਡ ਕੀਤਾ ਹੋਇਆ ਸੀਗਾ, ਉਹ ਡਿਟੇਲ ਹੋ ਗਿਆ। ਨਵਾਂ ਸਬਸਕ੍ਰਾਈਬਰ ਹੀ ਸੀਗਾ। ਉਹ ਭੈਣ ਹੱਸਦੀ ਸੀਗੀ, ਕਹਿੰਦੀ ਮੈਂ ਤੁਹਾਡਾ ਚੈਨਲ ਸਬਸਕ੍ਰਾਈਬ ਵੀ ਕਰਤਾ, ਵੀਡੀਓਜ਼ ਵੀ ਦੇਖ ਲਈਆਂ ਨੇ। ਤੇ ਉਹਨਾਂ ਨੇ ਕਾਟਨ ਵਾਲੇ ਸੂਟਸ ਲਏ ਸੀਗੇ, ਮਸਟਰਡ ਕਲਰ ਦਾ ਇੱਕ ਸੂਟ ਹੈ ਉਹਨਾਂ ਦੇ ਵਿੱਚੋਂ। ਸੂਟ ਉਹ ਬਣ ਚੁੱਕੀ ਹੈ, ਡਿਟੇਲਸ ਉਹਨਾਂ ਨੇ ਦਿੱਤੀਆਂ ਸੀ, ਸਕਿਪ ਹੋ ਗਈਆਂ। ਪਲੀਜ਼ ਜਿਹੜੀ ਵੀ ਭੈਣ ਦਾ ਹੈਗਾ, ਜੇ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਸਾਨੂੰ ਮੈਸੇਜ ਜ਼ਰੂਰ ਕਰਿਓ। ਅਸੀਂ ਉਸ ਨੰਬਰ ਤੇ, ਜਿਹੜੇ ਨੰਬਰ ਤੇ ਪੇਟੀਐਮ ਆਇਆ ਸੀਗਾ, ਮੈਸੇਜ ਡ੍ਰੌਪ ਕਰਤਾ ਸੀਗਾ ਕਿ ਹਾਂਜੀ ਤੁਹਾਡਾ ਲਾਈਕ ਸਾਥੋਂ ਨੰਬਰ ਸਕਿਪ ਹੋ ਗਿਆ ਤੇ ਡਿਟੇਲਸ ਸਕਿਪ ਹੋ ਗਈਆਂ, ਤੁਸੀਂ ਸਾਨੂੰ WhatsApp message ਕਰ ਦਿਓ, ਹਨਾ। ਮਸਟਰਡ ਕਲਰ ਦਾ ਜਿਨ੍ਹਾਂ ਨੇ ਸ਼ਨੀਵਾਰ ਨੂੰ ਪੇਮੈਂਟ ਕੀਤੀ ਸੀਗੀ, ਉਹਨਾਂ ਦੀ ਗੱਲ ਕਰ ਰਹੀ ਹਾਂ ਜੀ। ਤੁਸੀਂ ਸਾਨੂੰ ਸਕਰੀਨਸ਼ਾਟ ਦੇ ਕੇ ਉਹਦਾ ਡਿਟੇਲਸ ਭੇਜ ਦਿਓ ਤੇ ਅਸੀਂ ਤੁਹਾਨੂੰ ਕੋਰੀਅਰ ਕਰ ਦਾਂਗੇ। ਸੂਟ ਤੁਹਾਡਾ ਤਿਆਰ ਹੈ, ਰੈਡੀ ਹੈ ਜੀ।
ਚਲੋ ਜੀ, ਹੁਣ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਫਿਰੋਜ਼ੀ ਜਿਹਾ, ਗ੍ਰੀਨਿਸ਼ ਫਿਰੋਜ਼ੀ ਜਿਹਾ ਸੂਟ ਹੈ ਜੀ ਇਹ। ਡਬਲ ਡਾਈ ਦਾ ਇਹ ਫੈਬਰਿਕ ਰਹੂਗਾ ਜੀ, ਡਬਲ ਡਾਈ ਦਾ ਇਹ ਫੈਬਰਿਕ ਰਹੂਗਾ। ਬਹੁਤ ਸੋਹਣਾ ਇਹਦਾ ਗ੍ਰੇਸਫੁਲ ਫੈਬਰਿਕ ਹੈ ਜੀ। ਤੇ ਇਹਦੇ ਵਿੱਚ ਜਿਹੜੀ ਹੈਗੀ ਹੈ ਸੈਲਫ ਜਿਹੀਆਂ ਲਾਈਨਿੰਗ ਨੇ, ਜ਼ਿਗਜ਼ੈਗਸ ਜਿਹੀਆਂ ਨੇ ਜਿਹੜੀਆਂ ਫੈਬਰਿਕਸ ਦੇ ਵਿੱਚ ਨੇ। ਬਹੁਤ ਸੋਹਣਾ ਇਹ ਫੈਬਰਿਕ ਹੈ ਜੀ ਇਸ ਤਰੀਕੇ ਦੇ ਨਾਲ। ਤੇ ਜਿਹੜੀ ਇਹਦੇ ਤੇ ਐਮਬ੍ਰੋਇਡਰੀ ਕੀਤੀ ਹੈ, ਉਹ ਗੋਟੇ ਦੀ ਕੀਤੀ ਹੈ। ਨਿਰਾ ਗੋਟਾ ਤੇ ਜ਼ਰੀ ਬਾਦਲੇ ਦਾ ਕੰਮ ਕੀਤਾ ਗਿਆ ਜੀ। ਬੂਟੇ ਪਾਏ ਗਏ ਨੇ ਸੈਂਟਰ ਪੈਨਲ ਦੇ ਵਿੱਚ, ਤਿੰਨ ਬੂਟੇ ਰਹਿਣਗੇ ਜੀ, ਸੈਂਟਰ ਦੇ ਵਿੱਚ ਰਹਿਣਗੇ। ਸਟਾਈਲਿਸ਼ ਜਿਹਾ ਸੂਟ ਬਣੂਗਾ, ਤਿੰਨ ਬੂਟੇ ਸੈਂਟਰ 'ਚ ਰਹਿਣਗੇ। ਇਹਦੇ ਨਾਲ ਅਸੀਂ ਕਮੀਜ਼ ਨੂੰ ਡਿਜ਼ਾਈਨ ਕੀਤਾ, ਬਹੁਤ ਸੋਹਣਾ ਡਿਜ਼ਾਈਨ ਕੀਤਾ ਗਿਆ ਹੈ। ਨਾਪ ਦੇ ਹਿਸਾਬ ਨਾਲ ਅਸੀਂ ਐਡਜਸਟ ਕਰ ਦਾਂਗੇ, ਅਸੀਂ ਉਹਨੂੰ ਜੋੜਿਆ ਨਹੀਂ ਹੈਗਾ, ਕਿਉਂਕਿ ਜਦ ਤੱਕ ਨਾਪ ਨਹੀਂ ਨਾ ਪਤਾ ਹੁੰਦਾ ਹੈਗਾ ਤਾਂ ਕਈ ਵਾਰ ਉਹ ਖੁੱਲ੍ਹਾ ਭੀੜਾ ਰਹਿ ਜਾਂਦਾ ਹੈ ਨਾ। ਇਸ ਤਰੀਕੇ ਦੇ ਨਾਲ ਇਸ ਦੀ ਡਿਜ਼ਾਈਨਿੰਗ ਰਹੂਗੀ ਜੀ। ਅਸੀਂ ਨੇ ਉਹਨੂੰ ਗੋਟੇ ਨਾਲ, ਬਰੀਕ ਦੇ ਨਾਲ ਤੇ ਟੇਢੇ ਪਿੰਟੈਕਸ ਪਾਏ ਹੋਏ ਨੇ, ਟੇਢਾ ਗੋਟਾ ਲਾਇਆ ਹੋਇਆ, ਟੇਢਾ ਬਰੀਕ ਚੰਪਾ ਲਾਈ ਹੋਈ ਹੈ। ਬੜੀ ਸੋਹਣੀ ਫਿਨਿਸ਼ਿੰਗ ਦੇ ਨਾਲ ਇਹ ਲੱਗਿਆ ਹੋਇਆ। ਸਾਮੀ ਇਹ ਰੈਡੀ ਹੈ ਜੀ। ਤੁਹਾਡੇ ਨਾਪ ਦਾ ਜਿਹੜੇ ਭੈਣ ਨੂੰ ਇਹ ਚੰਗਾ ਲੱਗਦਾ, ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ, ਮੈਸੇਜ ਕਰ ਦਿਓ, ਫਿਰ ਅਸੀਂ ਉਸੇ ਅਕੋਰਡਿੰਗਲੀ ਇਸ ਨੂੰ ਤਿਆਰ ਕਰਾ ਦਾਂਗੇ। ਦੋ ਸੂਟਸ ਸਾਡੇ ਕੋਲ ਸੇਮ ਕਲਰ ਦੇ ਵਿੱਚ ਅਵੇਲੇਬਲ ਹੈਗੇ ਨੇ, ਤਾਂ ਇਸ ਨੂੰ ਜ਼ਿਆਦਾ ਨਹੀਂ ਹੈਗੇ, ਤਾਂ ਆਰਡਰ ਛੇਤੀ ਕਰ ਲਿਓ, ਹਨਾ। ਤੇ ਬਾਹਾਂ ਇਹਨਾਂ ਦੀਆਂ ਪਲੇਨ ਰਹਿਣਗੀਆਂ, ਬਾਹਾਂ ਤੇ ਐਮਬ੍ਰੋਇਡਰੀ ਨਹੀਂ ਰਹੂਗੀ, ਪਰ ਸਟਿਚਿੰਗ 'ਚ ਡਿਜ਼ਾਈਨਿੰਗ ਰਹੂਗੀ ਜੀ। ਸਟਿਚਿੰਗ ਦੇ ਵਿੱਚ ਡਿਜ਼ਾਈਨਿੰਗ ਰਹੂਗੀ। ਪਿੰਟੈਕਸ ਪਾਏ ਹੋਏ ਨੇ, ਆਲਟਰਨੇਟ ਪਿੰਟੈਕਸ ਨੇ ਤੇ ਇਹਦੇ ਵਿੱਚ ਗੋਟੇ ਦੀਆਂ ਲਾਈਨਾਂ ਨੇ ਤੇ ਵਿੱਚ ਇਨਸਰਸ਼ਨ ਲੇਸ ਹੈ ਤੇ ਕੁਝ ਮੂਹਰੇ ਜੇ ਲੇਸ ਲੱਗ ਜੂਗੀ ਜਿਹੜੀ ਦੁਪੱਟੇ ਤੇ ਅਸੀਂ ਲਾਵਾਂਗੇ, ਤੁਹਾਡੇ ਦੁਪੱਟੇ ਦੇ ਹਿਸਾਬ ਨਾਲ ਕਸਟਮਾਈਜ਼ ਕਰ ਦਾਂਗੇ। ਜਿਹੜਾ ਵੀ ਦੁਪੱਟੇ ਤੇ ਲੇਸਿੰਗ ਲੱਗੂਗੀ, ਉਹੀ ਲੇਸਿੰਗ ਘੇਰੇ ਤੇ ਤੇ ਸੂਟ ਨੂੰ ਅਸੀਂ ਫਿਨਿਸ਼ਿੰਗ ਦੇ ਨਾਲ ਕਰ ਦਾਂਗੇ। ਬਹੁਤ ਸੋਹਣਾ ਸੂਟ ਰਹੂਗਾ ਜੀ, ਬਹੁਤ ਹੀ ਪਿਆਰਾ, ਜਦ ਇਹ ਕੰਪਲੀਟ ਹੋਊਗਾ ਬਹੁਤ ਵਧੀਆ ਬਣਦਾ ਹੈ। ਅਗਲਾ ਸੂਟ ਹੈ ਜੀ ਸੇਮ ਕਲਰ ਆਲਮੋਸਟ ਜਿਹੜਾ ਮੈਂ ਪਾਇਆ ਹੋਇਆ ਹੈ, ਹਲਕਾ ਜਿਹਾ ਸਲਾਈਟਲੀ ਰੰਗ ਦਾ ਫਰਕ ਹੈ, ਸੇਮ ਹੈ ਜੀ। ਔਰਗੈਂਜ਼ਾ ਦਾ ਇਹਦਾ ਫੈਬਰਿਕ ਰਹੂਗਾ, ਵਿਸਕੋਸ ਔਰਗੈਂਜ਼ਾ ਦਾ ਇਹ ਕਮੀਜ਼ ਰਹੂਗਾ ਜੀ, ਵਿਸਕੋਸ ਔਰਗੈਂਜ਼ਾ ਦਾ ਹੀ ਇਹ ਦੁਪੱਟਾ ਰਹੂਗਾ। ਸੈਂਟਰ ਪੈਨਲ ਦਾ ਇਹ ਸੂਟ ਹੈ, ਨਾਲ ਇਹਦੀ ਨੈਕ ਲਾਈਨ ਦੀ ਐਮਬ੍ਰੋਇਡਰੀ ਹੈ ਦਬਕੇ ਦੇ ਨਾਲ ਤੇ ਕੰਟਰਾਸਟਡ ਰਾਮਾ ਗ੍ਰੀਨ ਦਾ ਇਹਦੇ ਕਲਰ ਦਿੱਤਾ, ਐਡ ਔਨ ਕੀਤਾ ਹੋਇਆ। ਨਾਲ ਵਿੱਚ ਸੀਕੁਐਂਸ ਦਾ ਕੰਮ ਕੀਤਾ ਗਿਆ ਹੈ ਜੀ। ਸੈਂਟਰ ਪੈਨਲ ਦੇ ਵਿੱਚ ਕੰਮ ਹੈ ਸਿੱਪੀ ਸਿਤਾਰੇ ਦਾ, ਨਾਲ ਰੇਸ਼ਮ ਦਾ ਜੀ। ਤੇ ਸੈਂਟਰ ਦੇ ਵਿੱਚ ਬੇਲਾਂ ਨੇ, ਨੈਕ ਲਾਈਨ ਦੇ ਵਿੱਚ ਸੇਮ ਬੇਲ ਹੈ ਤੇ ਉਹੀ ਬੇਲ ਘੇਰੇ ਤੇ ਜਾ ਰਹੀ ਹੈ, ਉਹੀ ਬੇਲ ਇਹ ਘੇਰੇ ਤੇ ਜਾ ਰਹੀ ਹੈ। ਘੇਰਾ ਇਹਦਾ 24 ਤੱਕ ਚਲਿਆ ਜਾ ਸਕਦਾ ਹੈ, 19, 20, 18, 20 ਤੇ 24, 25 ਤੱਕ ਦਾ ਇਹ ਸੂਟ ਬੜਾ ਸੋਹਣਾ ਬਣ ਜਾਂਦਾ ਹੈ। ਤੇ ਲੁੱਕ ਇਸ ਸੂਟ ਦੀ ਇਸ ਤਰੀਕੇ ਦੇ ਨਾਲ ਰਹੂਗੀ, ਲੁੱਕ ਇਸ ਸੂਟ ਦੀ ਇਸ ਤਰੀਕੇ ਦੇ ਨਾਲ ਰਹੂਗੀ। ਫੁੱਲ ਹੈਵੀ ਇਹ ਸੂਟ ਹੈ ਜੀ, ਫੁੱਲ ਹੈਵੀ ਇਹਦੀ ਸੂਟ ਹੈ। ਤੇ ਲੈਂਥ ਵਗੈਰਾ ਮੈਂ ਤੁਹਾਨੂੰ ਇੱਕ ਵਾਰ ਇਹਦਾ ਦੱਸ ਦਿੰਨੀ ਹੈ, ਮੈਂਸ਼ਨ ਕਰ ਦਿੰਨੀ ਹੈ ਕਿ ਇਹਦੀ ਕਿੰਨੀ ਲੈਂਥ ਰਹੂਗੀ ਜੀ ਤੇ ਕਿੰਨਾ ਘੇਰਾ ਰਹੂਗਾ। ਇਹਦੇ ਨਾਲ ਅਸੀਂ ਨੇ ਬਾਟਮ ਪ੍ਰੋਵਾਈਡ ਕੀਤਾ ਹੈ ਜੀ, ਸਿਲਕ ਦਾ ਹੈ ਜੀ, ਲਾਈਨਿੰਗ ਵਾਲਾ ਸਿਲਕ ਦਾ ਬਾਟਮ ਰਹੂਗਾ, ਲਾਈਨਿੰਗ ਵਾਲਾ ਸਿਲਕ ਦਾ ਬਾਟਮ ਰਹੂਗਾ ਤੇ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ ਹੈ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਹੈ। ਪਹਿਲਾਂ ਤੁਸੀਂ ਇਹਦੀ ਲੈਂਥ ਚੈੱਕ ਕਰ ਸਕਦੇ ਹੋ।
ਇਸ ਸੂਟ ਦੀ ਲੈਂਥ ਹੈਗੀ ਹੈ 41, 41 ਤੱਕ, 42 ਤੱਕ, ਇਹ 40 ਤੱਕ, 40, 41, 42 ਇਸ ਲੈਂਥ ਤੱਕ ਤਿਆਰ ਹੋ ਜਾਊਗਾ। ਜੇ 39 ਕਰਨਾ ਤਾਂ ਗਲਾ ਥੋੜਾ ਸ਼ਾਰਟ ਹੋ ਜਾਊਗਾ, ਗਲ ਛੋਟਾ ਹੋ ਜਾਊਗਾ ਜੀ। ਤੇ ਜਿਹੜਾ ਇਹਦਾ ਘੇਰਾ ਹੈ ਜੀ, ਮੈਕਸਿਮਮ ਘੇਰਾ ਇਹ 26 ਘੇਰੇ ਤੱਕ ਹੈ ਜੀ। ਇਹ ਮੈਕਸਿਮਮ ਘੇਰਾ ਇਹ 26 ਬਣ ਸਕਦਾ ਹੈ। 18, 19 ਤੋਂ ਸਟਾਰਟ ਹੋ ਕੇ ਛੋਟੇ ਘੇਰੇ ਤੋਂ ਲੈ ਕੇ ਵੱਡੇ ਘੇਰੇ ਤੱਕ ਇਹ ਬਣ ਸਕਦਾ ਹੈ। ਤੇ ਲੈਂਥ ਮੈਂ ਤੁਹਾਨੂੰ ਮੈਜ਼ਰਮੈਂਟ ਕਰਤੀ ਇਹਦੀ, ਦੱਸਤੀ ਜੀ। ਵਿਸਕੋਸ ਔਰਗੈਂਜ਼ਾ ਦਾ ਇਹਦਾ ਦੁਪੱਟਾ ਹੈ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਹੈ, ਜਿਹਦੇ ਤੇ ਫੋਰ ਸਾਈਡਡ ਇਸ ਤਰੀਕੇ ਦੇ ਨਾਲ ਬਾਰਡਰ ਕੀਤਾ ਹੋਇਆ ਹੈ। ਬਾਰਡਰ ਦੇ ਵਿੱਚ ਸਕੈਲਪਿੰਗ ਕੀਤੀ ਹੈ ਜੀ, ਬੜੀ ਸੋਹਣੀ ਕਟਦਾਣੇ ਦੇ ਨਾਲ, ਰੇਸ਼ਮ ਦੇ ਨਾਲ ਸਕੈਲਪਿੰਗ ਹੈ। ਸੈਂਟਰ ਦੇ ਵਿੱਚ ਅਸੀਂ ਨੇ ਬਰੀਕ ਰੇਸ਼ਮ ਦੀ ਬੂਟੀ ਪਾਈ ਹੈ ਤੇ ਨਾਲ ਸੀਕੁਐਂਸ ਦਾ ਕੰਮ ਕੀਤਾ ਹੈ। ਬਾਰਡਰ ਲਾਈਨ ਨੂੰ ਅਸੀਂ ਫਿਨਿਸ਼ ਕੀਤਾ ਹੈ ਜੀ ਕਟਦਾਣੇ ਦੇ ਨਾਲ ਤੇ ਨਾਲ ਇਸ ਦੇ ਜ਼ਰੀ ਜਾਂਦੀ ਹੈ। ਸੈਂਟਰ 'ਚ ਸਿੱਪੀ ਨੂੰ ਆਊਟਲਾਈਨਿੰਗ ਕੀਤਾ ਹੋਇਆ, ਬਹੁਤ ਸੋਹਣਾ ਇਹ ਦੁਪੱਟਾ ਜਾਂਦਾ ਹੈ ਜੀ। ਫੋਰ ਸਾਈਡਡ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈ, ਫੁੱਲ ਹੈਵੀ ਹੈ, ਲਾਈਟ ਦਾ ਲਾਈਟ ਹੈ, ਪਰ ਬੜਾ ਸਮਾਰਟ ਜਿਹਾ ਪੀਸ ਹੈ। ਪ੍ਰਾਈਸ ਇਸ ਸੂਟ ਦੀ 6500 ਰਹੂਗੀ ਜੀ, with dupatta, with bottom. Viscose organza the shirt dupatta, silk the lining ਵਾਲਾ ਬਾਟਮ ਰਹੂਗਾ ਜੀ। 6500 ਇਸ ਦੀ ਪ੍ਰਾਈਸ ਰਹੂਗੀ। ਜਿਹੜੀ ਭੈਣ ਨੂੰ ਚੰਗਾ ਲੱਗਦਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਅਗਲਾ ਜਿਹੜਾ ਸੂਟ ਹੈ ਜੀ, ਇਹ ਸਾਡੇ ਕੋਲੇ ਸ਼ਰਟ ਪੀਸ ਹੈ ਅਵੇਲੇਬਲ, ਸ਼ਰਟ ਪੀਸ ਅਵੇਲੇਬਲ ਹੈ ਜੀ। ਇਹ ਸੈਟਿਨ ਦੇ ਉੱਤੇ ਹੈ, ਫੋਇਲ ਪ੍ਰਿੰਟਿੰਗ ਦਾ ਇਹ ਪੀਸ ਹੈ, ਸੈਟਿਨ ਦੇ ਉੱਤੇ ਹੈ। ਹੁਣ ਇਹ ਸਾਡੇ ਕੋਲੇ ਸਿੰਗਲ ਪੀਸ ਹੀ ਹੈਗੇ ਆ। ਜਿਹੜੀ ਭੈਣ ਨੂੰ ਵੀ ਚੰਗਾ ਲੱਗਦਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਪਿਸਤਾ ਕਲਰ, ਐਗਜ਼ੈਕਟ ਕੱਦੂ ਰੰਗਾ ਜਿਹਨੂੰ ਆਪਾਂ ਕਹਿ ਸਕਦੇ ਆ, ਇਹ ਉਹ ਰੰਗ ਹੈ, ਹੈਨਾ? ਪਿਸਤਾ ਕਲਰ ਹੈ, ਫੋਇਲ ਪ੍ਰਿੰਟਿੰਗ ਹੈ, ਗੁਲਾਬ ਦੇ ਫੁੱਲ ਨੇ ਜੀ। ਇਸ ਦਾ ਬਾਟਮ, ਇਹ ਸ਼ਰਟ ਦੀ ਪ੍ਰਾਈਸ ਹੈਗੀ ਹੈ ਜੀ 1000 ਰੁਪਇਆ, 1000 ਰੁਪਇਆ ਇਸ ਸ਼ਰਟ ਦੀ ਪ੍ਰਾਈਸ ਹੈ। ਤੁਸੀਂ ਇਸ ਨੂੰ ਬਾਟਮ ਗ੍ਰੀਨ ਪਿਸਤਾ ਵੀ ਕਰਾ ਸਕਦੇ ਹੋ, ਉਹਦੇ ਤੇ ਵੀ ਐਮਬ੍ਰੋਇਡਰੀ ਕਰਾ ਸਕਦੇ ਹੋ। ਨਹੀਂ ਐਮਬ੍ਰੋਇਡਰੀ ਕਰਾਉਣੀ ਹੈਗੀ, ਫੈਬਰਿਕ ਤੁਹਾਨੂੰ ਐਂ ਚੰਗਾ ਲੱਗਦਾ, ਤੁਸੀਂ ਇਹਦੇ ਨਾਲ ਗੋਲਡਨ ਵੀ ਬਣਾ ਸਕਦੇ ਹੋ। ਗੋਲਡਨ ਜਾਂ ਪਿਸਤਾ ਦੇ ਵਿੱਚੋਂ ਕੋਈ ਵੀ ਤੁਸੀਂ ਲੈ ਕੇ ਉਹਦੇ ਤੇ ਐਮਬ੍ਰੋਇਡਰੀ ਕਰਾ ਸਕਦੇ ਹੋ। ਬੜਾ ਸੋਹਣਾ ਸੂਟ ਜਾਂਦਾ ਹੈ ਜੀ। ਨਾ ਵੀ ਕੁਝ ਕਰਾਉਂਗੇ, ਇਹਨੂੰ ਸਿੰਪਲ ਸਟਿਚਿੰਗ ਚ ਦੇ ਲਓਗੇ, ਉਹ ਵੀ ਬਹੁਤ ਗ੍ਰੇਸਫੁਲ ਲੱਗਦਾ ਹੈ। 1000 ਰੁਪਏ ਦੀ ਇਹ ਸ਼ਰਟ ਹੈ ਜੀ, ਸਿੰਗਲ ਇਹ ਪੀਸ ਹੈ ਜੀ ਇਹ। ਜੇ ਤੁਹਾਨੂੰ ਇਹ ਚੰਗਾ ਲੱਗਦਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਅਗਲਾ ਹੈਗਾ ਜੀ, ਸੌਫਟ ਖਾਦੀ ਦੇ ਉੱਤੇ ਸੂਟ ਹੈ। ਸੌਫਟ ਖਾਦੀ ਦਾ ਇਹ ਸੂਟ ਰਹੂਗਾ ਜੀ। ਬਲੈਕਿਸ਼ ਗ੍ਰੀਨ ਦਾ ਕਲਰ ਹੈ ਇਹਦਾ, ਬਲੈਕਿਸ਼ ਗ੍ਰੀਨ ਜਿਹਾ ਕਲਰ ਹੈ ਜੀ। ਇਹਦੀ ਪ੍ਰਿੰਟਿੰਗ ਇਸ ਤਰੀਕੇ ਦੇ ਨਾਲ ਬਣੀ ਹੋਈ ਹੈ ਕਿ ਜਿਵੇਂ ਸੈਲਫ ਚੈੱਕ ਹੈ। ਇਹਦੇ ਵਿੱਚ ਚੈੱਕ ਨਹੀਂ ਹੈਗਾ, ਪਰ ਲਾਈਟ ਡਾਰਕ ਦੇ ਕੰਬੀਨੇਸ਼ਨ ਇਸ ਤਰੀਕੇ ਦੇ ਨਾਲ ਹੈ ਕਿ ਇਹਦੇ ਵਿੱਚ ਥੋੜੀ ਜਿਹੀ ਆਪਦਾ ਇੱਕ ਟੈਕਸਚਰ ਜਾਂਦਾ ਹੈ। ਬੜੇ ਸੋਹਣੇ ਘੇਰੇ ਤੇ ਦੋ ਫੁੱਲ ਬਣੇ ਹੋਏ ਨੇ, ਵਧੀਆ ਜ਼ਰੀ ਬਾਦਲੇ ਗੋਟੇ ਦੇ ਤੇ ਨਾਲ ਦੇ ਥ੍ਰੈਡ ਦੇ ਬਣੇ ਹੋਏ ਨੇ। ਬਹੁਤ ਸੋਹਣਾ ਸੂਟ ਹੈ ਜੀ ਇਹ, ਵੱਡੇ ਫੁੱਲ ਨੇ। ਮੈਕਸਿਮਮ ਘੇਰਾ ਇਹ 19, 20 ਤੋਂ ਬਣ ਸਕਦਾ, 20 ਤੋਂ ਲੈ ਕੇ ਇਹ 26 ਘੇਰੇ ਤੱਕ ਬਣ ਸਕਦਾ ਹੈ। 20 ਘੇਰੇ ਤੋਂ ਲੈ ਕੇ ਇਹ 26 ਘੇਰੇ ਤੱਕ ਬਣ ਸਕਦਾ ਹੈ। ਇਹ 20 ਦੇ ਅੰਦਰ ਫੁੱਲ ਰਹਿਣਗੇ ਜੀ। ਗੋਟੇ ਦੇ, ਬਾਲੇ ਦੇ, ਜ਼ਰੀ ਦੇ ਤੇ ਸੇਮ ਥ੍ਰੈਡ ਦੇ ਕੀਤੇ ਗਏ ਨੇ। ਬਹੁਤ ਸੋਹਣੀ ਇਹਦੀ ਲੁੱਕ ਹੈ। ਇੱਕ ਵਾਰ ਦੁਬਾਰਾ ਫੇਰ ਕਲੋਜ਼ ਅਪ ਦੇਖ ਲਓ ਜੀ ਤੁਸੀਂ। 25, 26 ਤੱਕ ਇਹ ਬਣ ਸਕਦਾ 20 ਦੇ ਵਿੱਚ ਲੈ ਕੇ। ਤੇ ਇਸ ਦੀਆਂ ਬਾਹਾਂ ਨੇ ਜਿਹੜੀਆਂ ਜੀ, ਬਾਹਾਂ ਤੇ ਸਿੰਪਲ ਅਸੀਂ ਸਕੈਲਪਿੰਗ ਕੀਤੀ ਹੋਈ ਹੈ ਤੇ ਤਿੰਨ ਕਟਾਵ ਹੀ ਆਉਣਗੇ ਲਾਈਟ ਡਾਰਕ ਦੇ ਕੰਬੀਨੇਸ਼ਨ ਦੇ ਨਾਲ, ਉਹਦੇ ਤੇ ਐਮਬ੍ਰੋਇਡਰੀ ਨਹੀਂ ਕੀਤੀ ਹੈਗੀ। ਸੂਟ ਦੀ ਪ੍ਰਾਈਸ ਰਹੂਗੀ ਜੀ 3200 ਰੁਪਇਆ। 3200 ਰੁਪਇਆ ਇਸ ਸੂਟ ਦੀ ਪ੍ਰਾਈਸ ਰਹੂਗੀ। ਜੇ ਤੁਹਾਨੂੰ ਇਹ ਸੂਟ ਚੰਗਾ ਲੱਗਦਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। 3200 ਇਸ ਦੀ ਸੂਟ ਦੀ ਪ੍ਰਾਈਸ ਹੈ ਜੀ। ਅਗਲਾ ਸੂਟ ਹੈ ਜੀ, ਇਹ ਵੀ ਘੀਆ ਰੰਗ ਦਾ ਹੀ ਹੈ, ਕੱਦੂ ਰੰਗ ਦਾ ਇਹ ਸੂਟ ਹੈ ਜੀ, ਪਿਸਤਾ ਜਿਹੇ ਕਲਰ ਦਾ, ਕੱਦੂ ਰੰਗਾ ਜਿਹਾ। ਬਹੁਤ ਸੋਹਣਾ ਇਹ ਸੂਟ ਬਣਿਆ ਹੋਇਆ ਹੈ ਨਾ। ਪਾਰਟੀ ਵੇਅਰ ਫੈਬਰਿਕ ਹੀ ਹੈ ਜੀ। ਜਿੰਨੇ ਵੀ ਸੂਟ ਨੇ ਸਾਰੇ ਅੱਜ ਜ਼ਿਆਦਾਤਰ ਸਾਰੇ ਫਾਰਮਲ ਸੂਟਸ ਨੇ ਜੀ। ਕੁਝ ਮਸ਼ੀਨੀ ਦੇ ਕੰਮ ਦੇ ਵਿੱਚ ਨੇ, ਕੁਝ ਪਾਰਟੀ ਹੈਂਡਵਰਕ ਦੇ ਵਿੱਚ ਨੇ, ਪਰ ਜਿੰਨੇ ਵੀ ਮਸ਼ੀਨੀ ਕੰਮ ਨੇ ਉਹ ਵੀ ਸਾਰੇ ਪਾਰਟੀ ਵੇਅਰ ਹੀ ਨੇ ਜ਼ਿਆਦਾਤਰ। ਇਹ ਇਸ ਤਰੀਕੇ ਦੇ ਨਾਲ ਜਾਊਗਾ। ਸੈਂਟਰ ਪੈਨਲ ਹੈ ਜੀ, ਸੈਂਟਰ ਪੈਨਲ ਹੈ ਤੇ ਨਾਲ ਸਾਰਾ ਬਾਦਲੇ ਦਾ ਹੀ ਕੰਮ ਹੈ। ਬਾਦਲੇ ਦੇ ਨਾਲ ਮਜੰਟਾ ਨੂੰ ਹਾਈਲਾਈਟ ਕੀਤਾ ਗਿਆ, ਮਜੰਟਾ ਤੇ ਪਿੰਕ ਦਾ ਮਿਕਸ ਮੈਚ ਹੈ ਜੀ। ਇਸ ਤਰੀਕੇ ਦੇ ਨਾਲ ਦੋ ਸੈਂਟਰ ਪੈਨਲ ਦੇ ਸ਼ਰਟ ਦੇ ਵਿੱਚ ਰਹਿਣਗੀਆਂ ਜੀ ਬੂਟੀਆਂ ਤੇ ਘੇਰਾ ਵੀ ਇਸ ਦਾ ਬਹੁਤ ਸੋਹਣਾ ਰਹੂਗਾ ਜੀ। ਘੇਰਾ ਇਹਦਾ ਇਸ ਤਰੀਕੇ ਦੇ ਨਾਲ ਰਹਿੰਦਾ ਕਿ ਬਹੁਤ ਸੋਹਣਾ ਹੈਗਾ, ਹਨਾ। ਲੈਂਥ ਦਾ ਕੋਈ ਇਸ਼ੂ ਨਹੀਂ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। ਤੇ ਜਿਹੜੀ ਸੂਟ ਦਾ ਘੇਰਾ, ਮੈਂ ਤੁਹਾਨੂੰ ਆਈਡੀਆ ਦੇ ਦੇਣੀ ਹੈ ਕਿ ਇਹ ਕਿੰਨਾ ਬਣ ਸਕਦਾ ਹੈ। ਇਹ 18 ਤੋਂ ਲੈ ਕੇ 24 ਘੇਰੇ ਤੱਕ ਬਣ ਸਕਦਾ ਹੈ। 18 ਘੇਰੇ ਤੋਂ ਲੈ ਕੇ 24 ਘੇਰੇ ਤੱਕ ਬਣ ਸਕਦਾ ਹੈ। 18 ਦੇ ਵਿੱਚ ਇਹ ਇੱਥੋਂ ਤੱਕ ਆਊਗਾ ਜੀ। 18 ਦੇ ਵਿੱਚ ਇਹਦੇ ਵਿੱਚ ਦੋ ਆਹ ਫਲਾਵਰਸ ਆ ਜਾਣਗੇ, ਨਹੀਂ 24 ਘੇਰੇ ਦੇ ਵਿੱਚ ਆਹ ਤਿੰਨ ਆ ਜਾਣਗੇ। ਜਿਹੜੀ ਭੈਣ ਨੂੰ ਇਹ ਸੂਟ ਚੰਗਾ ਲੱਗਦਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਸੂਟ ਬਹੁਤ ਸੋਹਣਾ ਹੈ, ਬਹੁਤ ਹੀ ਪਿਆਰਾ ਹੈ। ਓਵਰਆਲ ਲੁੱਕ ਇਸ ਸੂਟ ਦੀ ਇਸ ਤਰੀਕੇ ਦੇ ਨਾਲ ਹੈ। ਲੈਂਥ ਦੀ ਇਸ ਦੀ ਕੋਈ ਇਸ਼ੂ ਨਹੀਂ ਹੈਗਾ ਕਿ ਘੇਰਾ ਮੈਂ ਤੁਹਾਨੂੰ ਦੱਸਤਾ 18 ਤੋਂ 24 ਦੇ ਵਿੱਚ ਚੱਲਿਆ ਜਾਂਦਾ ਹੈ। ਮਜੰਟਾ ਨਾਲ ਹਾਈਲਾਈਟ ਕੀਤਾ ਗਿਆ, ਸਾਰਾ ਬਾਦਲੇ ਦਾ ਕੰਮ ਹੈ। ਫੁੱਲ ਪਾਰਟੀ ਵੇਅਰ ਸੂਟ ਹੈ ਜੀ। ਤੇ ਆਹ ਇਹਦੀਆਂ ਬਾਹਾਂ ਰਹਿਣਗੀਆਂ, ਇਹ ਇਹਦੀਆਂ ਬਾਹਾਂ ਨੇ ਜੀ, ਬੜੀਆਂ ਸੋਹਣੀਆਂ ਬਾਹਾਂ ਨੇ ਤੇ 3500 ਦਾ ਇਹ ਸੂਟ ਰਹੂਗਾ ਜੀ। 3500 ਇਸ ਦੀ ਪ੍ਰਾਈਸ ਹੈ, 3500 ਇਸ ਦਾ ਸੂਟ ਦੀ ਪ੍ਰਾਈਸ ਰਹੂਗੀ ਜੀ। ਅਗਲਾ ਵੀ ਆਲਮੋਸਟ ਸੇਮ ਸ਼ੇਡ ਹੈ ਜਿਹੜਾ ਮੈਂ ਪਾਇਆ ਹੋਇਆ, ਬਹੁਤ ਸੋਹਣਾ ਸ਼ੇਡ ਹੈ ਜੀ। ਇਹ ਵੀ ਹੁਣ ਸਾਡੇ ਕੋਲੇ ਲਾਸਟ ਪੀਸ ਹੀ ਹੈ। ਇਹ ਪਹਿਲਾਂ ਕੱਪੜਾ ਸੀਗਾ ਕਾਫੀ ਤੇ ਕਾਫੀ ਬਣਾਇਆ ਵੀ ਹੈ ਡਿਜ਼ਾਈਨ, ਹੁਣ ਇਹ ਸਾਡੇ ਕੋਲੇ ਲਾਸਟ ਪੀਸ ਹੈ ਜੀ। ਥ੍ਰੈਡ ਵਰਕ ਦੇ ਵਿੱਚ ਹੈ, ਬਹੁਤ ਸੋਹਣਾ ਇਹ ਸੂਟ ਹੈ, ਬਹੁਤ ਹੀ ਪਿਆਰਾ, ਮੈਨੂੰ ਬਹੁਤ ਸੋਹਣਾ ਲੱਗਦਾ ਹੈ। ਇਹਨੂੰ ਸਿੰਪਲ ਅਸੀਂ ਥ੍ਰੈਡ ਦੇ ਨਾਲ ਹੀ ਕੰਮ ਕੀਤਾ ਹੋਇਆ ਹੈ, ਇਹਦੇ 'ਚ ਕੋਈ ਜ਼ਰੀ, ਕੋਈ ਬਾਦਲਾ ਕੁਛ ਨਹੀਂ ਕੀਤਾ ਗਿਆ ਹੈਗਾ ਜੀ। ਇਹ 20 ਘੇਰੇ ਤੋਂ ਲੈ ਕੇ 24-25 ਘੇਰੇ ਤੱਕ ਇਹ ਚੱਲਿਆ, 27 ਤੱਕ ਇਹ ਚੱਲਿਆ ਜਾਊਗਾ। 24, 20 ਘੇਰੇ ਤੱਕ ਬਣ ਸਕਦਾ, 20 ਘੇਰੇ ਦੇ ਅੰਦਰ ਇਹ ਫੁੱਲ ਨੇ ਜੀ ਤੇ 27 ਘੇਰੇ ਤੱਕ ਇਹ ਬਣ ਸਕਦਾ। ਨਾਲ ਦੇ ਥ੍ਰੈਡ ਦੇ ਨਾਲ ਕੀਤਾ ਗਿਆ, ਵਿੱਚ ਇਹਦੇ ਬੁੱਟੀਆਂ ਨੇ ਜੀ। ਤੇ ਜਿਹੜੀਆਂ ਬਾਹਾਂ ਨੇ ਉਹ ਇਸ ਤਰੀਕੇ ਦੇ ਨਾਲ ਨੇ। ਬਾਹਾਂ ਇਹਨਾਂ ਦੀਆਂ ਕਢਾਈ ਦੀਆਂ ਇਸ ਤਰੀਕੇ ਦੇ ਨਾਲ ਰਹਿਣਗੀਆਂ ਜੀ। ਸਾਰੀਆਂ ਬਾਹਾਂ ਤੇ ਬਰੀਕ ਜਿਹੀ ਬੂਟੀ ਪਾਈ ਹੋਈ ਹੈ ਤਾਂ ਕਿ ਬਾਂਹ ਭਰੀ ਜਿਹੀ ਲੱਗੇ ਤੇ ਇੱਕ ਸੈਂਟਰ 'ਚ ਬੂਟਾ ਜਾਂਦਾ, ਬਹੁਤ ਸੋਹਣਾ। ਪ੍ਰਾਈਸ ਇਸ ਦੀ 3500 ਰਹੂਗੀ ਜੀ। ਅਗਲਾ ਹੈਗਾ ਜੀ ਇੱਕ ਹੋਰ ਸੋਹਣਾ, ਬੜਾ ਸੋਹਣਾ ਕੱਦੂ ਰੰਗੇ ਚ ਕਲਾਹੇ ਜੇ ਚ ਹੀ ਹੈ, ਲਾਈਟ ਜਿਹਾ ਇਹ ਸ਼ੇਡ ਹੈ ਜੀ।
ਜਾਰਜੇਟ ਦੇ ਉੱਤੇ ਰਹੂਗਾ ਇਹ ਫੈਬਰਿਕ ਤੇ ਇਹ ਫੁੱਲੀ ਹੈਂਡ ਵਰਕ ਹੈ, ਫੁੱਲੀ ਹੈਂਡ ਵਰਕ ਹੈ। ਉੱਪਰ ਸ਼ਰਟ ਦੇ ਰਹਿਣਗੀਆਂ ਬੂਟੀਆਂ ਜੀ, ਬਰੀਕ ਬਰੀਕ ਬੂਟੀਆਂ ਰਹਿੰਦੀਆਂ ਨੇ ਤੇ ਸੈਂਟਰ ਲਾਈਨਿੰਗ ਨੀਚੇ ਹੈਗੀ ਹੈ ਇਹਦੇ ਕਟਦਾਣੇ, ਸਿੱਪੀ ਦਾ ਤੇ ਮੋਤੀ ਦਾ ਕੰਮ ਹੈ, ਬਹੁਤ ਸੋਹਣਾ ਮੋਤੀ ਦਾ ਤੇ ਸਿੱਪੀ ਦਾ ਕੰਮ ਹੈ ਜੀ। ਇਸ ਤਰੀਕੇ ਦੇ ਨਾਲ ਇਹ ਰਹਿੰਦੀ ਹੈ ਤੇ ਹੇਠਾਂ ਘੇਰਾ ਇਸ ਦਾ। ਇਸ ਦੀ ਲੈਂਥ ਦਾ ਇਸ਼ੂ ਕੋਈ ਨਹੀਂ ਰਹੂਗਾ, ਲੈਂਥ ਤੁਸੀਂ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ। ਘੇਰਾ ਮੈਂ ਤੁਹਾਨੂੰ ਇੱਕ ਵਾਰ ਦੱਸ ਦਿੰਨੀ ਹਾਂ ਕਿ ਇਹ ਕਿੰਨਾ ਰਹੂਗਾ। ਘੇਰਾ ਇਹ 22 ਦੇ ਵਿੱਚ ਰਹਿ ਸਕਦਾ ਹੈ ਜੀ, 22 ਤੱਕ ਦਾ ਇਹਦਾ ਘੇਰਾ ਬਣ ਜਾਊਗਾ। ਲੈਂਥ ਦਾ ਇਹਦਾ ਕੋਈ ਇਸ਼ੂ ਨਹੀਂ ਹੈਗਾ। ਤੇ ਬਾਹਾਂ ਨੇ ਉਹ ਇਸ ਦੀਆਂ ਇਸ ਤਰੀਕੇ ਦੇ ਨਾਲ ਰਹਿਣਗੀਆਂ। ਆ ਇਹਨਾਂ ਦੀਆਂ ਬਾਹਾਂ ਨੇ ਜੀ, ਕਟਾਵ ਬਣੇ ਹੋਏ ਨੇ ਮੋਤੀ ਦੇ। ਜਿਹੜੇ ਸੂਟ ਦਾ ਕਲਰ ਯੂਜ਼ ਕੀਤਾ, ਉਸੇ ਦੇ ਹੀ ਕਲਰ ਦੇ ਇਸ ਸੂਟ ਦੇ ਮੋਤੀ ਬਣੇ ਨੇ ਤੇ ਨਾਲ ਇਹਦੇ ਬੂਟੀਆਂ ਲੱਗੀਆਂ ਨੇ, ਨਾਲ ਇਸ ਕਲਰ ਦੀਆਂ ਬੂਟੀਆਂ ਬਣੀਆਂ ਹੋਈਆਂ ਨੇ, ਮੋਤੀ ਦੋ ਕਲਰ ਦੇ ਲੱਗੇ ਹੋਏ ਨੇ ਜੀ, ਬਹੁਤ ਹੀ ਸੋਹਣੇ। ਤੇ ਸੂਟ ਦੀ ਓਵਰਆਲ ਲੁੱਕ ਇਸ ਤਰੀਕੇ ਦੇ ਨਾਲ ਜਾਊਗੀ। ਬੜਾ ਸੋਹਣਾ ਡੀਸੈਂਟ ਜਿਹਾ ਇਹ ਸੂਟ ਹੈ, ਇਸ ਤਰੀਕੇ ਦੇ ਨਾਲ ਇਸ ਦੀ ਲੁੱਕ ਜਾਂਦੀ ਹੈ। ਜੇ ਇਹ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਪ੍ਰਾਈਸ ਇਸ ਦੀ 6500 ਰੁਪਏ ਹੈ, 6500 ਇਸ ਦੀ ਪ੍ਰਾਈਸ ਹੈ। ਜਿਹੜੀ ਭੈਣ ਨੂੰ ਵੀ ਚੰਗਾ ਲੱਗਦਾ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਅਗਲਾ ਜਿਹੜਾ ਕਮੀਜ਼ ਹੈ ਜੀ, ਇਹ ਇਕੱਲਾ ਸ਼ਰਟ ਪੀਸ ਹੈ, ਪਿਓਰ ਤੇ ਰਹੂਗਾ ਜੀ। ਇਹ ਪਿਓਰ ਦਾ ਸ਼ਰਟ ਪੀਸ ਹੈ ਜੀ, ਬੜਾ ਸੋਹਣਾ ਇਹ ਫੈਬਰਿਕ ਹੈ ਜੀ ਤੇ ਪ੍ਰਾਈਸ ਇਸ ਦੀ ਹੈਗੀ ਹੈ ਜੀ 7500 ਰੁਪਏ, ਸੌਰੀ, 9000 ਰੁਪੀਸ। ਇਸ ਦੀ ਪ੍ਰਾਈਸ ਹੈਗੀ ਹੈ 9000 ਰੁਪਇਆ ਜੀ। ਪਹਿਲਾਂ ਤੁਸੀਂ ਇਸ ਦਾ ਫੈਬਰਿਕ ਦੇਖ ਸਕਦੇ ਹੋ, ਫੈਬਰਿਕ ਬੜਾ ਸੋਹਣਾ ਹੈ ਜੀ। ਸਾਰੇ ਤੇ ਇਸ ਤਰੀਕੇ ਦੇ ਨਾਲ ਸੈਲਫ ਜਾਂਦਾ ਹੈ ਤੇ ਹੇਠਾਂ ਇਸ ਦਾ ਬਾਰਡਰ ਹੈ। 9000 ਦੀ ਇਹ ਸ਼ਰਟ ਹੈ ਜੀ, 4500 ਦਾ ਹੀ ਇਕੱਲਾ ਸ਼ਰਟ ਦਾ ਫੈਬਰਿਕ ਹੈ ਜੀ। ਬਾਰਡਰ ਜਾਂਦਾ ਹੈ, ਸਾਰਾ ਅਸੀਂ ਬਰੀਕ ਬਰੀਕ ਕੰਮ ਕੀਤਾ ਹੈ, ਕੰਟਰਾਸਟਡ ਕਲਰ ਦਿੱਤਾ ਹੈ ਜੀ। ਇਹਦੇ ਨਾਲ ਅਸੀਂ ਬਾਟਮ ਤੇ ਦੁਪੱਟਾ ਐਡ ਨਹੀਂ ਕੀਤਾ ਹੈਗਾ। ਬਹੁਤ ਸੋਹਣਾ ਗ੍ਰੇਸਫੁਲ ਜਿਹਾ ਪਿਓਰ ਦਾ ਇਹ ਫੈਬਰਿਕ ਹੈ ਜੀ। 9000 ਦੀ ਇਹ ਸਿਰਫ ਕੱਲਾ ਸ਼ਰਟ ਰਹੂਗਾ। ਬਹੁਤਾ ਦਬਮਾ ਜਿਹਾ ਕੰਮ ਕੀਤਾ ਹੋਇਆ, ਕੋਈ ਚਮਕਦਾ ਜਿਹਾ ਨਹੀਂ ਹੈਗਾ ਬਿਲਕੁਲ ਵੀ, ਬਿਲਕੁਲ ਕੋਈ ਭੜਕੀਲਾ ਜਿਹਾ ਕੰਮ ਨਹੀਂ ਹੈਗਾ। ਇਹਦੇ ਨਾਲ ਤੁਸੀਂ ਬਾਟਮ ਆਪਦੇ ਹਿਸਾਬ ਨਾਲ ਤਿਆਰ ਕਰਵਾ ਸਕਦੇ ਹੋ, ਦੁਪੱਟਾ ਆਪਦੀ ਚੋਇਸ ਦਾ ਲੈ ਸਕਦੇ ਹੋ। ਕੱਲਾ ਇਹ ਸ਼ਰਟ ਪੀਸ ਹੈ ਜੀ, ਜਿਹੜਾ 4500 ਦਾ ਫੈਬਰਿਕ ਹੈ ਤੇ 4500 ਦਾ ਅਸੀਂ ਇਹਦੇ ਉੱਤੇ ਬਰੀਕ ਜਿਹਾ ਕੰਮ ਕੀਤਾ ਹੈ। ਸਾਰਾ ਨਾਖੂਨੀ ਕੰਮ ਹੈ। ਤੇ ਉਮੀਦ ਕਰਦੀ ਹਾਂ ਜਿਹੜੇ ਸੂਟਸ ਅਸੀਂ ਲੈ ਕੇ ਆਏ ਹਾਂ, ਤੁਹਾਨੂੰ ਚੰਗੇ ਲੱਗੇ ਹੋਣਗੇ। ਜੇ ਚੰਗੇ ਲੱਗੇ ਨੇ ਤਾਂ ਪਲੀਜ਼ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।